ਜੋ ਹਾਲ ਹੀ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੋਵੇਂ ਦੇਸ਼ਾਂ ਦੇ ਵਿਚਕਾਰ ਸਮਝੌਤਾ ਹੋਇਆ, ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਚਿਹਰੇ ਵੀ ਖਿੜ ਗਏ ਨੇ ਤੇ ਦੂਜੇ ਪਾਸੇ ਸਿਆਸਤ ਵੀ ਇਸ ਦੇ ਉੱਤੇ ਗਰਮਾ ਚੁੱਕੀ ਆ ਤੇ ਉਹਨਾਂ ਦੀ ਬਿਆਨਬਾਜ਼ੀ ਸ਼ੁਰੂ ਹੋ ਚੁੱਕੀ, ਜਿਸ ਤੋਂ ਬਾਅਦ amritsar ਤੋਂ ਸੰਸਦ ਗੁਰਜੀਤ ਔਜਲਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਪੂਰੇ ਭਾਰਤ ਦੀ ਜਿੱਤ ਹੋਈ ਆ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਉਹਨਾਂ ਨੇ ਤਾਰੀਫ ਕੀਤੀ ਹੈ। ਆਓ ਸੁਣਦੇ ਹਾਂ।
amritsar ਬਾਰਡਰ ਦੇ ਜਿੰਨੇ ਵੀ ਸਟੇਟ ਹੈ, ਜਿੰਨੇ ਵੀ ਸਟੇਟ ਨੇ, ਜੰਮੂ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, punjab ਹੋ ਗਿਆ, ਰਾਜਸਥਾਨ, ਗੁਜਰਾਤ, ਉਹਨਾਂ ਨੂੰ ਸੇਫ ਰੱਖਿਆ। ਚਾਰ ਦਿਨ ਲਗਾਤਾਰ ਡਰੋਨ ਦੇ ਨਾਲ ਹਮਲੇ ਹੋਏ, ਮਿਜ਼ਾਈਲ ਨਾਲ ਹਮਲੇ ਹੋਏ, ਕੋਈ ਵੀ ਬੰਦਾ ਦੀ ਕੈਜੁਅਲਟੀ ਨਹੀਂ ਹੋਈ। ਤਾਂ ਮੈਂ ਕਹਿਣਾ ਚਾਹੁੰਦਾ ਕਿ ਇਹ ਇਹ ਜਿਹੜਾ ਇਹ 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 ਜੋ ਕੁਛ ਅੱਜ ਸੀਜ਼ ਫਾਇਰ ਤੱਕ ਪਹੁੰਚਿਆ, ਇਹਦੀ ਅਸਲੀ ਹੱਕਦਾਰ ਇੰਡੀਅਨ ਆਰਮੀ ਹੈ, ਸਾਡੇ ਪੀਐਮ ਨੇ, ਸਾਡੀ ਸਰਕਾਰ ਹੈ, ਰਾਹੁਲ ਗਾਂਧੀ ਜੀ, ਖੜਗੇ ਜੀ, ਜਿਨ੍ਹਾਂ ਨੇ ਸਮੁੱਚਾ ਸਮਰਥਨ ਦਿੱਤਾ ਕਾਂਗਰਸ ਪਾਰਟੀ ਨੇ, ਸਮੁੱਚੇ ਦੇਸ਼ ਦਾ ਜਨ ਸਮੂਹ, ਸਮੁੱਚੀਆਂ ਪਾਰਟੀਆਂ ਜਿਨ੍ਹਾਂ ਨੇ ਕੋਈ ਕਿੰਤੂ ਪਰੰਤੂ ਕਿਸੇ ਕਾਰਵਾਈ ਤੇ ਨਹੀਂ ਕੀਤਾ, ਤਗੜੇ ਹੋ ਕੇ। ਇਹ ਆ ਸਾਡੀ ਯੂਨਿਟੀ, ਇਹ ਹੈ ਇੰਡੀਆ, ਔਰ ਇਹਦੇ ਕਰਕੇ ਇਹ ਸਾਰੇ ਵਧਾਈ ਦੇ ਪਾਤਰ ਨੇ। ਜੋ ਅੱਜ ਸੀਜ਼ ਫਾਇਰ ਹੋਇਆ, ਅੱਛੀ ਗੱਲ ਆ। ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਸਾਡਾ ਗੁਰੂ ਨਗਰੀ ਦੇ ਵੈਸੇ ਸ਼ਾਂਤੀ ਦਾ ਸੰਦੇਸ਼ ਦਿੰਦਾ। ਅਸੀਂ ਤੇ ਲੜਾਈ ਚਾਹੁੰਦੇ ਨਹੀਂ ਸੀ, ਪਰ ਇਹ ਲੜਾਈ ਸਾਡੇ ਤੇ ਥੋਪੀ ਗਈ ਆਤੰਕਵਾਦ ਦੇ ਨਾਂ ਤੇ ਔਰ ਡਰੱਗ ਦੇ ਨਾਂ ਤੇ। ਦੋ ਲੱਖ ਤੋਂ ਵੱਧ ਸਾਡਾ ਬੱਚਾ ਡਰੱਗ ਦੀ ਭੇਟ ਚੜਿਆ, ਇਸ ਪਾਕਿਸਤਾਨ ਨੇ ਚੜਾਇਆ। ਮੇਰੀ ਬੇਨਤੀ ਹੈ ਸਰਕਾਰ ਨੂੰ, ਸਰਕਾਰ ਨੇ ਜੇ ਸੀਜ਼ ਫਾਇਰ ਕਰਨੀ ਆ, ਨਜਾਇਜ਼ ਹਥਿਆਰ ਸਾਡੇ ਬੱਚਿਆਂ ਨੂੰ ਫੜਾ ਕੇ ਮਰਵਾਉਂਦਾ, ਉਹਨਾਂ ਦੇ ਵੀ ਉਹਨਾਂ ਦੇ ਵੀ ਉਹ ਵੀ ਗੱਲ ਵਿੱਚ ਕੀਤੀ ਜਾਵੇ ਤੇ ਜਿਹੜੀ ਡਰੱਗ ਦੀ ਸਪਲਾਈ ਹੈ, ਇਹ ਤੇ ਵੀ ਇੱਥੇ ਵੀ ਸਮਝੌਤਾ ਕੀਤਾ ਜਾਵੇ, ਡਰੱਗ ਦੀ ਸਪਲਾਈ ਪਾਕਿਸਤਾਨ ਸਾਡੇ ਇਸ ਕੰਟਰੀ 'ਚ ਨਾ ਕਰੇ, ਨਹੀਂ ਤੇ ਉਹ ਯੁੱਧ ਸਾਡਾ ਅੱਗੇ ਚੱਲਣ ਡਿਆ ਸੀ ਤੇ ਮਰਨ ਡਏ ਆ, ਸਾਡਾ ਤਾਂ ਦਸ ਸਾਲ ਹੋ ਗਏ ਆ। ਇਹ ਇਹ ਜਿਹੜਾ ਵਾ ਇਹ ਖਤਮ ਹੋਣਾ ਚਾਹੀਦਾ ਡਰੱਗ ਵਾਲਾ ਧੰਦਾ ਵੀ।
ਉੱਥੇ ਕਾਂਗਰਸੀ ਲੀਡਰ ਰਾਜਕੁਮਾਰ ਵੇਰਕਾ ਵੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ ਅਤੇ ਉਹਨਾਂ ਦੱਸਿਆ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਨਾਲ ਆਪਣਾ ਬਦਲਾ ਲਿਆ ਤੇ ਲਗਾਤਾਰ ਸਾਡੀ ਭਾਰਤੀ ਆਰਮੀ ਦੇ ਵੱਲੋਂ ਪਾਕਿਸਤਾਨ ਦੇ ਵੱਲੋਂ ਸੁੱਟੇ ਗਏ ਡਰੋਨ ਅਤੇ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਨਸ਼ਟ ਕੀਤਾ ਗਿਆ। ਪਰ ਹੁਣ ਸਵਾਲ ਇਹ ਹੈ ਕਿ ਜਿਹੜਾ ਪਾਕਿਸਤਾਨ ਹੈ ਕਿ ਉਹ ਆਪਣੀਆਂ ਨਾਪਾਕ ਕੋਸ਼ਿਸ਼ਾਂ ਤੋਂ ਬਾਜ਼ ਆਵੇਗਾ ਜਾਂ ਫਿਰ ਨਹੀਂ।
हम सीज फायर को welcome करते हैं और हम महसूस करते हैं कि भारत ने हमेशा से ही ये कोशिश की है कि अमन शांति को बरकरार रखना, लेकिन पाकिस्तान कई समय से ऐसी हरकतें कर रहा था। कभी ड्रग भेज रहा है, कभी नौजवानों को ट्रेन करके भेज रहा है, कभी कुछ कर रहा है, कभी कुछ कर रहा है। आज भी हमें इस बात के लिए आशंका है कि क्या पाकिस्तान इससे बाज आएगा। अमेरिका जैसा देश बीच में पड़ा है, वो हम चाहते हैं कि पाकिस्तान अपनी गलती को सुधार ले, अपनी गलती को मांग मान ले, क्योंकि भारत ने वहां किसी भी सिविलियन के ऊपर हमले नहीं किए। भारत ने जो नौ के करीब इनके बंकर तबाह किए हैं, वो सारे के सारे अड्डे आतंकवादियों के अड्डे थे। सौ के करीब आतंकवादियों को मार मुकाया गया है और हम ये समझते हैं कि जो उन्होंने किया, जो भारत ने जो है उसका बदला ले लिया। अगर पाकिस्तान आगे से अमन शांति चाहता है तो भारत एक कदम आगे बढ़ाएगा।
ਸੋ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਲੋਕਾਂ ਦਾ ਵੀ ਖੂਨ ਖੌਲਿਆ ਹੋਇਆ ਸੀ ਤੇ ਮੰਗ ਕੀਤੀ ਜਾ ਰਹੀ ਸੀ ਕਿ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ, ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਕਾਰਵਾਈ ਕਰਦੇ ਹੋਏ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਸੀ, ਉਹਨਾਂ ਦੇ ਟਿਕਾਣਿਆਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।